ਪਹਿਲੀ ਟਰਾਲੀ ਪਾਈ ਜਾ ਰਹੀ ਹੈ ਜੀ ਆ ਗੇਟ ਦੇ ਨਾਲ ਨਾਲ। ਗੇਟ ਦੇ ਦੋਨੇ ਪਿੱਲਰਾਂ ਦੇ ਆਲੇ ਦੁਆਲੇ ਮਿੱਟੀ ਪਾਈ ਜਾਣੀ ਹੈ ਜੀ। ਤੇ ਜਿਹੜੀ ਕੰਕਰੀਟ ਵਾਲੀ ਸੜਕ ਬਣੀ ਹੈ, ਬਣ ਰਹੀ ਹੈ ਪਿੰਡ 'ਚ, ਤੇ ਥੱਲਿਓਂ ਪਟਾਈ ਕੀਤੀ ਸੀ, ਉਹ ਮਿੱਟੀ ਟਰਾਲੀ ਲੱਦੀ ਜਾ ਰਹੀ ਆ, ਕਿਉਂਕਿ ਜਿਹੜੀ ਕੰਕਰੀਟ ਵਾਲੀ ਸੜਕ ਬਣ ਰਹੀ ਆ ਤੇ ਉਸੇ ਲੈਵਲ ਤੇ ਬਣਾਈ ਜਾ ਰਹੀ ਆ। ਤੇ ਇਹ ਇੱਥੇ ਡੈਂਪ ਕੀਤੀ ਸੀ ਛੋਟੇ ਸਕੂਲ ਦੇ ਲਾਗੇ, ਸਾਹਮਣੇ ਛੋਟਾ ਸਕੂਲ ਵਾ ਬਿੱਲਾ ਟੋਡਰਪੁਰ ਵਾਲਾ, ਉਹਨਾਂ ਤੋਂ ਮਿੱਟੀ ਪਵਾਈ ਜਾ ਰਹੀ ਆ। ਮਿੱਟੀ ਟਰਾਲੀਆਂ ਹੁਣ ਤੱਕ ਛੇ ਪੈ ਚੁੱਕੀਆਂ ਜੀ, ਤੇ ਕਰਾਹ ਨਾਲ ਉਹਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ ਤਾਂ ਜੋ ਟਰਾਲੀਆਂ ਪਿੱਛੇ ਤੱਕ ਜਾ ਸਕ ਜਾ ਸਕਣ। ਦਸ ਟਰਾਲੀਆਂ ਸੱਜੇ ਪਾਸੇ ਸੁੱਟ ਦਿੱਤੀਆਂ ਗਈਆਂ ਜੀ ਤੇ ਉਹਨਾਂ ਨੂੰ ਵਿਛਾਇਆ ਜਾ ਰਿਹਾ। ਗੇਟ ਦੇ ਜਿਹੜੇ ਪਿੱਲਰ ਨੇ ਸਾਹਮਣੇ, ਗੇਟ ਜਿਹੜਾ ਬਣਿਆ ਆਪਣਾ ਪਿੰਡ ਦਾ ਮੇਨ ਗੇਟ, ਉਹਦੇ ਆਲੇ ਦੁਆਲੇ ਹੋਰ ਮਿੱਟੀ ਸੁੱਟੀ ਜਾਣੀ ਆ। ਇੱਕ ਪਾਸੇ ਦਸ ਟਰਾਲੀਆਂ ਪਾ ਕੇ ਦੂਜਾ ਪਾਸਾ ਸ਼ੁਰੂ ਕਰ ਦਿੱਤਾ ਗਿਆ ਜੀ।
ਦਸੇ ਟਰਾਲੀ ਇੱਧਰ ਪਾਣੀ ਆ, ਤੇ ਦੇਖਿਆ ਘਾਟਾ ਵਾਧਾ ਫਿਰ ਬਾਅਦ ਚ ਹੋਰ ਜਿੰਨੀਆਂ ਮਿੱਟੀ ਹੋਰ ਬਚੂਗੀ ਉਸ ਹਿਸਾਬ ਨਾਲ ਐਡਜਸਟ ਕੀਤੀ ਜਾਊਗੀ। ਸਵੇਰੇ ਸਾਢੇ ਪੰਜ ਤੇ ਲੱਗੇ ਹੋ ਜੀ ਤੇ ਦੁਪਹਿਰ ਦੇ ਗਿਆਰਾਂ ਵੱਜਣ ਵਾਲੇ ਆ ਜੀ। ਤੇ ਇੱਧਰਲੇ ਪਾਸੇ ਵੀ ਆ ਪੰਜਵੀਂ ਟਰਾਲੀ ਹੈ ਜੀ ਮਿੱਟੀ ਦੀ, ਦਸ ਟਰਾਲੀ ਉਧਰ ਪੈ ਗਈਆਂ। ਚ ਕੰਕਰੀਟ ਵਾਲੀ ਸੜਕ ਬਣਨੀ ਸੀ, ਉਸੇ ਲੈਵਲ ਤੇ ਸੜਕ ਬਣਾਈ ਗਈ ਆ। ਤੇ ਜੋ ਮਿੱਟੀ ਪੱਟੀ ਸੀ, ਫਾਲਤੂ ਮਿੱਟੀ, ਉਹ ਛੋਟੇ ਸਕੂਲ ਆ ਕੇ ਡੈਂਪ ਕੀਤੀ ਸੀ ਤੇ ਉਹ 'ਚ ਸਰਕਾਰੀ ਜਗ੍ਹਾ ਤੇ ਮਿੱਟੀ ਪਾਈ ਗਈ ਹੈ, ਸੇਵਾ ਕੇਂਦਰ ਦੇ ਲਾਗੇ ਮਿੱਟੀ ਪਾਈ ਗਈ ਆ ਤੇ ਬਾਕੀ ਬਚੀ ਹੋਈ ਮਿੱਟੀ ਇੱਥੇ ਗੇਟ ਦੇ ਆਲੇ ਦੁਆਲੇ ਪਾਈ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੱਦੀ ਪਿੰਡ ਅਜਨੋਹਾ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਜੋ ਪਿੰਡ ਦਾ ਪਹਿਲਾ ਪੁਲ ਮਾਇਉਪੱਟੀ ਵਾਲਾ ਪੁਲ ਤੇ ਗੇਟ ਬਣਿਆ ਹੋਇਆ ਜੀ, ਉਹਦੇ ਆਲੇ ਦੁਆਲੇ ਮਿੱਟੀ ਪਵਾਈ ਜਾ ਰਹੀ ਆ। ਉਹ ਪਿੰਡ ਦੇ ਵਿੱਚ ਕੰਕਰੀਟ।